ਭਾਰਤੀ ਕਿਸਾਨ ਯੂਨੀਅਨ ਅਗਰਾਹਾਾਂ ਦੇ ਵੱਲੋਂ ਕੋਟਕਰਪ ਕੋਟਕਪੁਰਾ ਦੇ ਵਿੱਚ ਬਣੇ ਕਾਰਪੋਰੇਟ ਘਰਾਣਿਆਂ ਦੇ ਸੈਲੋ ਦੇ ਬਾਹਰ ਧਰਨਾ ਦਿੱਤਾ ਹੈ ਦਾਦੇ ਕਿਸਾਨ ਜਥੇਬੰਦੀ ਕਹਿੰਦਾ ਕਿ ਜਿਹੜੇ ਸੈਲੋ ਨੇ ਕਾਰਪੋਰੇਟ ਘਰਾਣਿਆਂ ਦੇ ਕੋਲੋਂ ਲੈ ਕੇ ਇਹ ਪੰਜਾਬ ਸਰਕਾਰ ਦੇ ਅਧੀਨ ਹੋਣੇ ਚਾਹੀਦੇ ਦਾਦੇ ਕਿ ਸਰਕਾਰ ਦੇ ਅਧੀਨ ਹੋਣੇ ਚਾਹੀਦੇ ਤਾਂ ਜੋ ਸਾਡੀ ਫਸਲਾ ਜੋ ਵੀ ਫਸਲਾ ਸਰਕਾਰ ਦੇ ਕੋਲ ਵੇਚ ਸਕੇ ਦਾਦੇ ਕਿ ਉਹਨਾਂ ਨੇ ਕਾਰਪੋਰੇਟ ਘਰਾਣਿਆਂ ਦੇ ਸੈਲੂਆਂ ਦਾ ਵਿਰੋਧ ਭਾਰਤੀ ਕਿਸਾਨ ਯੂਨੀਅਨ ਇਕਤਾ ਅਗਰਾਹਾ ਸੂਬਾ ਕਮੇਟੀ ਪੰਜਾਬ ਦੇ ਸੱਦੇ ਤੇ ਅੱਜ ਸੈਲੋ ਦੇ ਅੱਗੇ ਦਿੱਤਾ ਜਾਣ ਵਾਲਾ ਧਰਨਾ ਜੋ ਕਿਉਂਕਿ ਜੋ ਅਸੀਂ 13 ਮਹੀਨੇ ਲਗਾਤਾਰ ਦਿੱਲੀ ਸਰਕਾਰ ਨਾਲ ਲੜ ਕੇ ਮੋਦੀ ਹਕੂਮਤ ਦੇ ਨਾਲ 736 ਜਾਨਾਂ ਦੇ ਕੇ ਉਹ ਕਾਲੇ ਕਾਨੂੰਨ ਵਾਪਸ ਕਰਵਾਏ ਸੀ ਜਿਹੜੇ ਖੇਤੀ ਦਾ ਰਗੜਮੰਜਾ ਕਰਦੇ ਸੀਗੇ ਇਸ ਕਰਕੇ ਇਹ ਜਿਹੜੇ ਸੈਲੋ ਆ ਉਤਸੇ ਤੱਕ ਸਾਡੇ ਕਿਸਾਨ ਲਗਾਤਾਰ ਹੁਣ ਬੈਠੇ ਹੋਏ ਆ ਦਿੱਲੀ ਦੇ ਵਿੱਚ ਉਹਦੇ ਵਿੱਚ ਵੀ ਸ਼ੁਭ ਕਰਨ ਨਾਲ ਕਿ ਨੌਜਵਾਨਾਂ ਦੀਆਂ ਮੁਤਤਾਂ ਹੋਈਆਂ ਇਸ ਕਰਕੇ ਉਦੋਂ ਗਾਂ ਪੰਜਾਬ ਦੀ ਜਿਹੜੀ ਹਕੂਮਤ ਆ ਇਸ ਹਕੂਮਤ ਨੇ 15 ਮਾਰਚ ਨੂੰ ਉਹ 26 ਮੰਡੀਆਂ ਸਾਡੇ ਜਿਹੜੀਆਂ ਆ ਪੰਜਾਬ ਦੀਆਂ ਉਹਨਾਂ ਨੂੰ ਮਰਜ ਕੀਤਾ ਤੇ ਨੌ ਕਾਰਪੋਰੇਟ ਘਰਾਣਿਆਂ ਨੂੰ ਜਿਨ੍ਹਾਂ ਦੇ ਸ਼ੈਲੋ ਆ ਇਹਨਾਂ ਨੂੰ ਮਨਜ਼ੂਰੀ ਦਿੱਤੀ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਅੰਦਰ ਕੋਟਕਪੂਰੇ ਵਾਲਾ ਜਿਹੜਾ ਐਸਐਲਓ ਆ ਜਿਹੜਾ 25000 ਟਨ ਕਣਕ ਦੀ ਸਮਰਥਾ ਰੱਖਦਾ ਇਹਨੂੰ 25000 ਟਨ ਦੀ ਸਮਰਥਾ ਵਾਲੇ ਨੂੰ ਉਹਨਾਂ ਮਨਜ਼ੂਰੀ ਦਿੱਤੀ ਸੀਗੀ ਇਸ ਕਰਕੇ ਜਥੇਬੰਦੀ ਨੇ ਫੌਰੀ ਇਹਦੇ ਤੇ ਕਦਮ ਲਿਆ ਤੇ ਅਸੀਂ 1 ਅਪ੍ਰੈਲ ਨੂੰ ਜਿਹੜੇ ਇਥੋਂ ਦੇ ਐਮਐਲਏ ਜਾਂ ਮੰਤਰੀ ਆਪ ਵਾਲਿਆਂ ਦੇ ਉਹਨਾਂ ਨੂੰ ਇੱਕ ਚੇਤਾਵਨੀ ਪੱਤਰ ਦੇਣ ਦਾ ਰੂਪ ਦਿੱਤਾ ਜਿਹਦੇ ਕਰਕੇ ਅਜੇ ਇੱਕੇ ਥਾਂ ਸੰਗਰੂਰ ਦੇ ਵਿੱਚ ਉਸ ਚੇਤਾਵਨੀ ਪੱਤਰ ਉਹਨਾਂ ਨੂੰ ਦਿੱਤਾ ਤਾਂ ਪੰਜਾਬ ਦੀ ਸਰਕਾਰ ਨੂੰ ਥੁੱਕ ਤੇ ਚੱਟਣਾ ਪਿਆ ਸਰਕਾਰ ਨੇ ਉਹ ਫੌਰੀ ਕਦਮ ਵਾਪਸ ਲਿਆ ਆਹਦੇ 26 ਮੰਡੀਆਂ ਜਿਹੜੀਆਂ ਸਰਕਾਰੀ ਰਹਿਣੀਆਂ ਜਿਹੜੇ ਇਹ ਕਾਰਪੋਰੇਟ ਘਰਾਣਿਆਂ ਨੂੰ ਅਸੀਂ ਦਿੱਤਾ ਉਹਦੇ ਤੇ ਦੁਬਾਰਾ ਅਰਜੀ ਫੇਰ ਉਹਨਾਂ ਨੂੰ ਮੈਮੋਰੰਡਮ ਦਿੱਤਾ ਵੀ ਇਹ ਸਰਕਾਰ ਨੇ ਆਪਦੇ ਹੱਥਾਂ ਚ ਲੈ ਲਿਆ ਇਸ ਕਰਕੇ ਅਸੀਂ ਇਸ ਗੱਲ ਦੀ ਮੰਗ ਕਰਦੇ ਆਂ ਵੀ ਉਧਰੋਂ ਤਾਂ 2024 ਵਾਲੀਆਂ ਚੋਣਾਂ ਆ ਗਈਆਂ ਤੇ ਚੋਣਾ ਤੇ ਇਹਨਾਂ ਦਾ ਸਾਰਿਆਂ ਦਾ ਜੋਰ ਲੱਗ ਰਿਹਾ ਤੇ ਜਿੰਨੇ ਸੈਲੋ ਬਣੇ ਹੋਏ ਆ ਪੰਜਾਬ ਦੀ ਧਰਤੀ ਦੇ ਅੰਦਰ ਵੀ ਇਹ ਸੈਲੋ ਸਰਕਾਰੀ ਹੋਣ ਇਹ ਪ੍ਰਾਈਵੇਟ ਹੱਥਾਂ 'ਚ ਨਾ ਹੋਣ ਕਿਉਂਕਿ ਜੇ ਸਰਕਾਰੀ ਹੋਣਗੇ ਜਿਹੜੀ ਸਾਡੀ 25000 ਟਨ ਦੀ ਸਮਰਥਾ ਰੱਖਣ ਵਾਲਾ ਇਹ ਜਿਹੜਾ ਜਾਂਦੇ ਆ ਵੀ ਬੱਦਲਾਂ 'ਚ ਖਰਾਬ ਹੁੰਦੀ ਆ ਕਣਕ ਮੀਂਹਾਂ ਦੇ ਬਰਸਾਤ ਦੇ ਮੌਸਮਾਂ ਦੇ ਵਿੱਚ ਇਹਦੀ ਲੋੜ ਆ ਤਾਂ ਫਿਰ ਇਹਦੇ ਤੋਂ ਸਰਕਾਰ ਦਾ ਕੰਟਰੋਲ ਹੋਊਗਾ ਤਾਂ ਇਹ ਟੈਕਸ ਆ ਜਿਹੜਾ ਸਰਕਾਰੀ ਖਜ਼ਾਨੇ ਦੇ ਵਿੱਚ ਜਾਊਗਾ ਅਤੇ ਜਿਹੜੇ ਇੱਥੇ 12000 ਕਾਮੇ ਕੰਮ ਕਰਦੇ ਐਫਸੀਆਈ ਵਰਗੇ ਦਫ਼ਤਰ ਆ ਜਿਹੜੇ ਐਫਸੀਆਈ ਦੇ ਕੰਮ ਆ ਜਿਹੜੇ ਉਦੇ ਵਿੱਚ ਇਹਨਾਂ ਨੂੰ ਹੋਰ ਧਰਤੀ ਕਰਨ ਦੀ ਲੋੜ ਪਾਊਗੀ ਜੇ ਕੱਲਾ ਕਾਰਪੋਰੇਟਾਂ ਦੇ ਹੱਕ ਜੜਾਨੀਆਂ ਬਾਨੀਆਂ ਨੂੰ ਦਿੱਤਾ ਕੱਲਾ ਸੈਲੂ ਦਾ ਕੰਟਰੋਲ ਤਾਂ ਫਿਰ ਇੱਥੇ ਇਹ ਵੱਡਾ ਮੁਨਾਫਾ ਲੈ ਕੇ ਬਾਹਰ ਜਾਣਗੇ ਇਹ ਖੇਤੀ ਦੇ ਵਿੱਚ ਮੁਨਾਫੇ ਨਹੀਂ ਲੱਗਣੇ ਇਸ ਕਰਕੇ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਵੀ ਇਹ ਸੈਲੂਆ ਜਿਹੜੇ ਸਰਕਾਰੀ ਰਹਿਣ ਸਰਕਾਰ ਆਪ ਦੇ ਕੰਟਰੋਲ ਦੇ ਥੱਲੇ ਰੱਖੇ ਤਾਂ ਇਹਦੇ ਤੋਂ ਜਿਹੜਾ ਟੈਕਸ ਵਸੂਲਿਆ ਜਾਣਾ ਉਹ ਖੇਤੀ ਵਾਲੇ ਪਾਸੇ ਸਬਸਿਡੀਆਂ ਦੇ ਰੂਪ ਦੇ ਵਿੱਚ ਦਿੱਤਾ ਜਾਵੇ ਇਸ ਗੱਲ ਦੀ ਮੰਗ ਨੂੰ ਲੈ ਕੇ ਅਸੀਂ ਅੱਜ ਜਿਹੜਾ ਇਹ ਸਾਡਾ ਅਮਨ ਸ਼ਾਂਤ ਸੰਕੇਤ ਆ ਵੀ ਇਹ ਸੈਲੂਆ ਜਿਹੜੇ ਇਹ ਸਰਕਾਰ ਆਪ ਦੇ ਕੰਟਰੋਲ ਦੇ ਥੱਲੇ ਰ ਇਸ ਗੱਲ ਨੂੰ ਲੈ ਕੇ ਜੇ ਧਰਨਾ ਦਿੱਤਾ ਹੈ ਵੇਖੋ ਜੀ ਜਿਹੜੀ ਪੰਜਾਬ ਦੀ ਸਰਕਾਰ ਨੇ ਪਿਛਲੇ ਦਿਨੀ ਜਿਹੜੇ ਨੌ ਜ਼ਿਲ੍ਹਿਆਂ ਦੇ ਸਾਡੇ ਜਿਹੜੇ ਆਪਣੇ ਨੌ ਸੈਲੋ ਸਾਡੇ ਜਿਹੜੇ ਉਹ ਇਹ ਸਾਡੇ ਮੰਡੀ ਕਰਨ ਜਿਹੜੇ ਮੰਡੀ ਬਣਾਇਆ ਗਿਆ ਹੈ ਸਾਡੀਆਂ ਮੰਡੀਆਂ ਨੂੰ ਬੰਦ ਕਰਨ ਦਾ ਇੱਕ ਤਰੀਕਾ ਹੈ ਜਿਉਂ ਮੰਡੀ ਸਾਡੀ ਜੇ ਮੰਡੀ ਬੰਦ ਹੁੰਦੀ ਹੈ ਉਹਦੇ ਨਾਲ ਸਾਡੇ ਬਹੁਤ ਗਰੀਬਾਂ ਦਾ ਸਾਡੇ ਕਿਸਾਨਾਂ ਦਾ ਸਾਡੇ ਆਰਥੀਏ ਵਰਗ ਦਾ ਜਿੰਨੀਆਂ ਵੀ ਉੱਥੇ ਦੁਕਾਨਾਂ ਹੈ ਉੱਥੇ ਰੇਡੀਆਂ ਹੈ ਉੱਥੇ ਕੋਈ ਪੈਂਚਰਾ ਵਾਲਾ ਕੋਈ ਸਮੋਸਿਆਂ ਵਾਲਾ ਸਭ ਦਾ ਰੋਜ਼ਗਾਰ ਜਾਂਦਾ ਇਸ ਕਰਕੇ ਅਸੀਂ ਇਹ ਵਿਰੋਧ ਕਰਦੇ ਆਂ ਵੀ ਜਿਹੜੇ ਇਹ ਸ਼ੈਲਰ ਬਣੇ ਆਂ ਇਹ ਸਰਕਾਰ ਆਪਦੇ ਹੱਥ ਚ ਲਵੇ ਇਹਨਾਂ ਨੂੰ ਸਰਕਾਰੀ ਕਰੇ ਜਿਹੜੇ ਸ਼ੈਲਰ ਬਣ ਰਹੇ ਆ ਇਹ ਜਿਹੜੇ ਫੈਲੋ ਆ ਇਹ ਬਣ ਰਹੇ ਆ ਇਹਨਾਂ ਤੇ ਸਾਰਿਆਂ ਤੇ ਫੌਰੀ ਰੋਕ ਲਾਵੇ ਉਹਨਾਂ ਨੂੰ ਆਗਿਆ ਨਾ ਦਿੱਤੀ ਜਾਵੇ ਅੱਗੇ ਵਾਸਤੇ ਵੀ ਇਹ ਸ਼ੈਲੋ ਨਵੇਂ ਲਾਉਂਦੀ ਜਿਹੜੇ ਅਡਾਨੀ ਅਬਾਨੀਆਂ ਨਾਲ ਅਸੀਂ ਸਰਕਾਰ ਨਾਲ ਲੜ ਕੇ ਜਿਨ੍ਹਾਂ ਨੂੰ ਕਾਲੇ ਕਾਨੂੰਨ ਸਾਡੇ ਕਾਲੇ ਕਾਨੂੰਨਾਂ ਨੇ ਸਾਨੂੰ ਖੇਤੀ ਤੇ ਸਾਡੀ ਜੋ ਫਸਲਾਂ ਦੇ ਉੱਤੇ ਜੋ ਸਾਡੇ ਇਹ ਇਨਾਂ ਨੂੰ ਸਰਕਾਰ ਦੇ ਰਹੀ ਸੀ ਦੀ ਉਹਦੇ ਉੱਤੇ ਲੜ ਕੇ ਆਏ ਦਿੱਲੀ ਦੇ ਵਿੱਚ ਸਾਡੇ ਪ੍ਰਧਾਨ ਜੀ ਨੇ ਦੱਸਿਆ ਵੀ ਅਸੀਂ ਉਹਦਾ ਵਿਰੋਧ ਕਰਦੇ ਹਾਂ ਵੀ ਜਿੰਨੇ ਵੀ ਇਹ ਸੈਲੋ ਆ ਇਹ ਸਾਰੇ ਸੈਲੋ ਨੂੰ ਸਰਕਾਰੀ ਆਪਦੇ ਹੱਥ 'ਚ ਲਵੇ ਸਰਕਾਰ ਆਪਦੇ ਜੋ ਵੀ ਅਨਾਜ ਭੰਡਾਰ ਆ ਉਹ ਸਾਡੇ ਲੋਕਾਂ ਨੂੰ ਤਾਂ ਹੀ ਮਿਲਣਾ ਜੇ ਸਰਕਾਰ ਦੇ ਆਪਦੇ ਗ੍ਰਾਮਾਂ ਦੇ ਵਿੱਚੋਂ ਇਹਨਾਂ ਨੇ ਤਾਂ ਉੱਥੇ ਲੈ ਕੇ ਜਾਣਾ ਨਾਜ ਜਿੱਥੇ ਲੁੱਟ ਮੱਚੀ ਹੋਈ ਜਿੱਥੇ ਘਾਟਾ ਜਿੱਥੇ ਕਹਿੰਦਾ ਮਲਵੀ ਨਾਜ ਮਿਲ ਨਾ ਰਿਹਾ ਹੋਇਆ ਇਸ ਕਰਕੇ ਅਸੀਂ ਦਾ ਵਿਰੋਧ ਕਰਦੇ ਆ ਵੀ ਇਹ ਸਾਰੇ ਜਿੰਨੇ ਵੀ ਆਏ ਇਹ ਬੰਦ ਕੀਤੇ ਜਾਣ ਇਹਨਾਂ ਨੂੰ ਸਰਕਾਰ ਆਪਦੇ ਹੱਥਾਂ 'ਚ ਲਵੇ ਜਿਹੜੇ ਨਵੇਂ ਬੰਦੇ ਆ ਉਹਨਾਂ ਨੂੰ ਤੁਰੰਤ ਉਹਨਾਂ ਨੂੰ ਰੋਕਿਆ ਜਾਵੇ ਤੇ ਨਵੇਂ ਲੱਗਣ ਦੀ ਮਨਜ਼ੂਰੀ ਨਾ ਦਿੱਤੀ ਜਾਵੇ ਦਾਦੀ ਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਇਹ ਸੈਲੋਂ ਸਿਸਟਮ ਸੀਗਾ ਲਾਗੂ ਕੀਤਾ ਗਿਆ ਸੀ ਪਰ ਕਿਸਾਨ ਜਥੇਬੰਦੀਆਂ ਦੇ ਵਿਰੋਧ ਤੋਂ ਬਾਅਦ ਕਿਸਾਨਾਂ ਨੇ ਕਿਸਾਨਾਂ ਨੇ ਲਗਾਤਾਰ ਰੋਹ ਕੀਤਾ ਜਿਹੜਾ ਚੱਲਦੇ ਆ ਪੰਜਾਬ ਸਰਕਾਰ ਨੇ ਜਿਹੜਾ ਆਪਣਾ ਨੋਟੀਫਿਕੇਸ਼ਨ ਸੀਗਾ ਇਹ ਫਿਲਹਾਲ ਲਾਗੂ ਨਹੀਂ ਕੀਤਾ ਇਹਨੂੰ ਰੱਦ ਕਰ ਦਿੱਤਾ ਜਿਹਦੇ ਚੱਲਦੇ ਨੇ ਲਗਾਤਾਰ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਪਰ ਹੁਣ ਫੇਰ ਕਿਸਾਨਾਂ ਦੇ ਵੱਲੋਂ ਸੈਲੋਂ ਦੇ ਬਾਹਰ ਜਿਹੜਾ ਕੋਟਕਪੁਰਾ ਦੇ ਵਿੱਚ ਆ ਕਾਰਪੋਰਟ ਕਰਾਉਣਿਆਂ ਦਾ ਇਹ ਸੈਲੋਂ ਨੇ ਜਿੱਥੇ ਜਿਹਦੇ ਬਾਹਰ ਕਿਸਾਨਾਂ ਨੇ ਧਰਨਾ ਲਾਇਆ ਤੇ ਕਿਸਾਨ ਜਥੇ ਨੇ ਕਹਿਣਾ ਕਿ ਸਾਰੇ ਬੰਦ ਕਰਕੇ ਇਹ ਪੰਜਾਬ ਜਾਂ ਸਰਕਾਰ ਦੇ